ਹਾਂਜੀ, ਸਤਿ ਸ੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਬਾਈ? 8 ਫੁੱਟ ਤੇ 26 ਇੰਚੀ ਕਰਾਹਾ ਪਿੰਡ ਚੱਕ ਰਾਮ ਸਿੰਘ ਵਾਲੇ ਆਪਾਂ ਡਿਲੀਵਰ ਕਰ ਰਹੇ ਆ ਬਾਈ। ਫੁੱਲ ਆਨ ਮਜ਼ਬੂਤ ਕਰਾਹਾ ਹੈਗਾ। ਜੇ ਵਜਨ ਦੀ ਗੱਲ ਕਰੀਏ, 1 ਕੁਇੰਟਲ 65-70 ਕਿਲੋ ਕਰਾਹੇ ਦਾ ਵਜਨ ਹੈਗਾ। ਬਾਕੀ ਪੂਰਾ ਸਫਾਈ ਨਾਲ, ਸਫਾਈ ਨੂੰ ਮੇਨਟੇਨ ਰੱਖ ਕੇ ਕਰਾਹੇ ਦਾ ਕੰਮ ਕੀਤਾ ਗਿਆ ਹੈਗਾ। ਬਾਕੀ ਜੇ ਗੱਲ ਕਰੀਏ ਇਹਦੇ ਵਿੱਚ ਘੋੜੀ ਦੀ ਬਾਈ, ਘੋੜੀ ਇਹਦੇ ਵਿੱਚ 2.5 ਇੰਚੀ 4 ਸੂਤ ਵਾਲੀ ਸਪੈਸ਼ਲ ਵਧੀਆ ਮੋਟੀ ਪਾਈ ਹੋਈ ਆ। ਆਪਾਂ ਤੁਹਾਨੂੰ ਛੁਰੀ ਵੀ ਦਿਖਾਉਣੇ ਆ। ਛੁਰੀ ਵੀ ਇਹਦੇ ਵਿੱਚ ਪੂਰੀ ਵਧੀਆ ਸਪੈਸ਼ਲ ਵਾਲੀ ਲੱਗੀ ਹੋਈ ਆ, ਜਿਹੜੀ ਕਿ ਤਿਆਰ ਹੋ ਕੇ ਆਉਂਦੀ ਆ 4 ਇੰਚੀ 2.5 ਸੂਤ ਵਾਲੀ, ਸ਼ੇਪਰ ਵਾਲੀ, ਪੂਰੀ ਵਧੀਆ ਲੱਗੀ ਹੋਈ ਹੈਗੀ। ਬਾਕੀ ਬਾਈ ਜੀ, ਜੇ ਤੁਸੀਂ ਵੀ ਆਪਣੇ ਤੋਂ ਸਟੈਂਡਰਡ ਸਾਈਜ਼ ਕਰਾਹਾ ਬਣਾਉਣਾ ਚਾਹੁੰਦੇ ਹੋ ਜਾਂ ਕਿਸੇ ਵੀ ਸਾਈਜ਼ ਦਾ ਆਪਣੇ ਤੋਂ ਕਰਾਹਾ ਬਣਾਉਣਾ ਚਾਹੁੰਦੇ ਹੋ, ਤਾਂ ਵਿਜ਼ਿਟ ਕਰਨਾ ਨਾ ਭੁੱਲਣਾ ਜੀ, ਮਿਸਤਰੀ Labh Singh, Talwandi Sabo road, Kot Shamir, workshop 3 ਉੱਤੇ ਜੀ। ਬਾਕੀ ਕਰਾਹੇ ਦੇ ਰਿਗਾਰਡਿੰਗ ਕੋਈ ਜਾਣਕਾਰੀ ਚਾਹੁੰਦੇ ਹੋ ਜਾਂ ਕਰਾਹਾ ਬੁੱਕ ਕਰਾਉਣਾ ਚਾਹੁੰਦੇ ਹੋ, ਤਾਂ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਤੁਸੀਂ ਕਰਾਹਾ ਬੁੱਕ ਕਰ ਸਕਦੇ ਹੋ ਫੋਨ ਤੇ। ਆਪਾਂ ਤੁਹਾਨੂੰ ਹੋਮ ਡਿਲੀਵਰੀ ਵੀ ਕਰਾ ਦਿਆਂਗੇ, ਆਪਣੇ ਕੋਲੇ ਹੋਮ ਡਿਲੀਵਰੀ ਵਾਲੇ ਸਾਧਨ ਹੈਗੇ ਆ। ਤੇ ਜਿਹੜਾ ਭਰਾ ਵੀਰੇ ਇੰਟਰਸਟਿਡ ਹੈਗਾ ਗਾ, ਤਾਂ ਸਕਰੀਨ ਤੇ ਚੱਲਦਾ ਨੰਬਰ ਆ ਬਈ, ਕਾਲ ਕਰ ਲਿਓ। ਬਾਕੀ ਬਾਈ ਫੇਸਬੁੱਕ ਪੇਜ ਤੇ YouTube channel ਉੱਤੇ ਆਪਾਂ ਹਰ ਰੋਜ਼ ਕਰਾਹੇ ਬਾਰੇ ਅਪਡੇਟਾਂ ਦਿੰਦੇ ਰਹਿੰਦੇ ਆ। ਸੋ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਕੀ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ, ਤਾਂ ਜੋ ਕਿਸੇ ਭਰਾ ਦਾ ਘਰ ਬੈਠੇ ਫਾਇਦਾ ਹੋ ਜੇ। ਸਤਿ ਸ੍ਰੀ ਅਕਾਲ ਜੀ।